ਆ ਲੱਖੇ ਸਿਧਾਣੇ ਨਾਲ ਫੋਟੋ ਦੇਖੀ ਤਾਂ? ਲੱਖੇ ਸਿਧਾਣੇ ਨੂੰ ਮਾੜਾ ਜਿਹਾ ਪੁੱਛੀ ਤਾਂ ਸਤਨਾਮ ਦਾਊ ਕੌਣ ਹੈ? ਜਿਹੜਾ ਬੰਦੀ ਸਿੰਘਾਂ ਬਾਰੇ ਧਰਨਾ ਚੱਲ ਰਿਹਾ ਬੁੜੈਲ ਜੇਲ੍ਹ ਦੇ ਕੋਲ 2022 ਬੂਈ ਦੇ ਨੇੜੇ ਤੂੰ ਚਰਚਾ ਚ ਆਇਆ ਸੀ। ਭਾਨੇ ਨੂੰ, ਭਾਨਿਆ, ਲੱਖਾ ਸਿਧਾਣੇ ਨੂੰ ਪੁੱਛੀ, ਸਤਨਾਮ ਦਾਊ ਨੂੰ ਤੂੰ ਕਿੰਨੇ ਕੇਸ ਭੇਜੇ? ਤੇਰੇ ਵੀ ਆਏ ਸੀ ਮੇਰੇ ਕੋਲੇ। ਮੈਂ ਕੋਈ ਅਹਿਸਾਨ ਨਹੀਂ ਕਰਦਾ, ਸਾਡਾ ਢੰਗ ਹੈ, ਅਸੀਂ ਕਿਸੇ ਨੂੰ ਮਿਲਦੇ ਨਹੀਂ ਆ, ਟਰੈਵਲ ਏਜੰਟਾਂ ਨੂੰ ਮਿਲਦੇ ਹੀ ਨਹੀਂ ਅਸੀਂ, ਨਾ ਅਸੀਂ ਗਾਹਕ ਨੂੰ ਮਿਲੇ। ਲੱਖਾ ਸਿਧਾਣੇ ਨੂੰ ਪੁੱਛੀ, ਉਹਦੇ ਭੇਜੇ ਹੋਏ ਕਿਸੇ ਕਲਾਇੰਟ ਨਾਲ ਸਤਨਾਮ ਦੀ ਕਦੇ ਫੋਨ ਮੀਟਿੰਗ ਹੋਈ ਹੈ ਕਦੇ? ਜਿਹੜੇ ਟਰੈਵਲ ਏਜੰਟਾਂ ਦੀ ਗੱਲ ਕਰਦੇ, ਕਿਸੇ ਟਰੈਵਲ ਏਜੰਟ ਨਾਲ ਮੀਟਿੰਗ ਹੋਈ ਹੈ? ਅਸੀਂ ਫੋਨ ਤੇ ਦਬਕਾ ਮਾਰਦੇ ਹਾਂ ਅਗਲੇ ਨੂੰ, ਆਹ ਤੇਰੇ ਖਿਲਾਫ ਸ਼ਿਕਾਇਤ ਆਈ ਯਾਰ, ਸੈਟਲਮੈਂਟ ਕਰਕੇ ਦੱਸ ਦੇ, ਤੇ ਸੈਟਲਮੈਂਟ ਹੋ ਜਾਂਦੀ, ਲੋਕਾਂ ਦੇ ਪੈਸੇ ਮਿਲ ਜਾਂਦੇ, ਸ਼ਕਲ ਹੀ ਨਹੀਂ ਦਿਖਾਉਂਦੇ ਜਿਹਦੇ ਪੈਸੇ ਮਿਲਣੇ ਆ, ਤੇ ਜਿਹਨੇ ਪੈਸੇ ਦੇਣੇ ਉਹਨੂੰ ਵੀ ਸ਼ਕਲ ਨਹੀਂ ਦਿਖਾਉਂਦੇ। ਸਾਡੇ ਤੇ ਇਲਜ਼ਾਮ ਕਿਵੇਂ ਲੱਗ ਜਾਣਗੇ ਬਲੈਕਮੇਲਿੰਗ ਦੇ? ਇਹ ਪੁੱਛੀ। ਜੇ ਮੈਂ ਹੁਣ ਗੱਲ ਕਰਾਂ ਨਾ, ਛੋਟਾ ਮੂੰਹ ਵੱਡੀ ਗੱਲ, ਤੇਰੇ ਉਸਤਾਦ ਆਂ ਅਸੀਂ ਇਸ ਕੰਮ 'ਚ, ਟਰੈਵਲ ਏਜੰਟਾਂ ਤੋਂ ਪੈਸੇ ਕਢਾਉਣ 'ਚ। ਤੂੰ ਤਾਂ ਬੜੀ ਛੇਤੀ ਯਾਰ ਬਦਨਾਮ ਹੋ ਗਿਆ। ਕਿੰਨੇ ਚਾਰ ਪੰਜ ਤਾਂ ਤੇਰੇ ਪਰਚੇ ਹੋ ਗਏ, ਸਾਡੇ ਤੇ ਕਿਉਂ ਨਹੀਂ ਪਰਚੇ ਦਰਜ ਹੁੰਦੇ? ਆ ਲੈ, ਹੁਣ ਫਰਕ ਫਿਕਰ ਹੈ ਮੈਨੂੰ, ਤੂੰ 22 ਤੋਂ ਬਾਅਦ ਟਰੈਵਲ ਏਜੰਟ ਤੋਂ ਪੈਸੇ ਕਢਾ ਰਿਹਾ, ਹੋਰ ਕਢਾ, ਮੈਂ ਕਾਮਨਾ ਕਰਦਾ ਹੋਰ ਕਢਾ, ਥੋੜਾ ਸਿੱਧੇ ਰਾਹ ਪੈ ਜਾ।